ਬਹੁਤ ਸਾਲਾਂ ਦੀ ਗੱਲ ਆ, ਇੱਕ ਬੇਟੀ ਆਈ ਤੇ ਉਹਨੇ ਕਿਹਾ ਵੀ ਮੈਂ ਗੁਰਦਾਸਪੁਰ ਤੋਂ ਆਈ ਆ ਤੇ ਮੈਂ ਪੰਜ ਮਿੰਟ ਸਟੇਜ ਤੇ ਮੈਨੂੰ ਮੌਕਾ ਦਿਓ ਵੀ ਮੈਂ ਦੂਰੋਂ ਆਈ ਆ, ਦੂਰੋਂ ਜਾਣਾ। ਉਸ ਵੇਲੇ ਕੋਈ ਨਹੀਂ ਜਾਣਦਾ ਸੀ ਤੇ ਮੈਂ ਉਦੋਂ ਕੁਝ ਮਹੀਨਿਆਂ ਬਾਅਦ ਦੇਖਿਆ ਵੀ ਉਹ ਦੁਨੀਆ ਦੇ ਦੁਨੀਆ ਦੇ ਨਕਸ਼ੇ ਤੇ ਉਹਨਾਂ ਦਾ ਨਾਂ ਹੋ ਗਿਆ। ਉਹਦਾ ਉਹਨਾਂ ਦਾ ਨਾਂ ਸੁਨੰਦਾ ਸ਼ਰਮਾ ਬਾਅਦ ਦੇ ਵਿੱਚ ਅੱਜ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਮਸ਼ਹੂਰ ਨੇ। ਜਿਹਨੂੰ ਉਰੇ ਮੈਡਲ ਮਿਲ ਗਿਆ ਉਹ ਬਹੁਤ ਵੱਡੀ ਸ਼ਖਸੀਅਤ ਆ ਤੇ ਹਰ ਹਰ ਦੁਨੀਆ 'ਚ ਉਹਦਾ ਇੱਜ਼ਤ ਮਾਨ ਉਹਦਾ ਮੈਂ ਸਮਝਦਾ ਹੁੰਦਾ ਏ। ਬੇਟੀ ਜਿੰਨਾ ਮਾਂ-ਬਾਪ ਦਾ ਉਹ ਦਰਦ ਦੁੱਖ ਸੁੱਖ 'ਚ ਉਹ ਉਹ ਸਮਝਦੀ ਆ।
ਜੀ। Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਅੱਜ ਲੋਹੜੀ ਇਹ, ਅ, ਧੀਆਂ ਦੀ ਤੇ ਪਹੁੰਚੇ ਨੇ MP RavneetBittu ਜੀ। ਸਰ, ਪਹਿਲਾਂ ਤਾਂ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ।
ਜਾਂ ਤੁਹਾਨੂੰ ਖਾਸ ਤੌਰ ਤੇ, ਕਿਉਂਕਿ ਅੱਜ ਆਪਾਂ ਤੇ ਤੁਸੀਂ ਸਾਰੇ ਧੀਆਂ ਦੀ ਲੋਹੜੀ ਤੇ ਆਏ ਹੋ ਤੇ ਮੈਂ ਥੋੜ੍ਹਾ ਜਿਹਾ ਜ਼ਰੂਰ ਲੋਕਾਂ ਨੂੰ ਸਾਰਿਆਂ ਨੂੰ, ਕਿਉਂਕਿ ਜਾਣਦੇ ਆ ਇਹ ਤਕਰੀਬਨ ਸਵਰਗੀ ਸਾਡੇ ਜੱਸੋਵਾਲ ਸਾਹਿਬ ਸੀ ਜਿਹੜੇ, ਉਹ ਐਮ ਐਲ ਏ ਵੀ ਰਹੇ, ਉਹ ਬਹੁਤ ਵੱਡੇ ਮੈਂ ਸਮਝਦਾ ਜਿਵੇਂ ਹੁੰਦਾ ਨਾ ਬੰਦਾ ਹਰ ਕੰਮ 'ਚ ਸੰਪੂਰਨ, ਉਹ ਇਸ ਕੰਮ 'ਚ ਚਾਹੇ ਉਹ ਲਿਟਰੇਚਰ, ਚਾਹੇ ਲਿਖਣ 'ਚ, ਚਾਹੇ ਉਹ ਹਸਾਉਣ 'ਚ, ਗੱਲਾਂ ਕਰਨ 'ਚ, ਚਾਹੇ ਵਿਧਾਨ ਸਭਾ 'ਚ ਬੋਲਣ 'ਚ, ਉਹ ਬੜੀ ਇੱਕ ਅਲੱਗ ਸ਼ਖਸੀਅਤ ਸੀ।
ਜੀ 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 ਜੀ
ਉਹਨਾਂ ਨੇ ਇਹ ਲਵਲੀ ਜੀ ਨੇ ਉਰੇ, ਚਾਹੇ ਸਾਡੇ ਪ੍ਰਗਟ ਸਿੰਘ ਹੋਣੀ ਨੇ, ਚਾਹੇ ਗੁਰਭਜਨ ਗਿੱਲ ਜੀ ਬੈਠੇ ਆ, ਇਹ ਲੋਕਾਂ ਨੂੰ ਉਹਨਾਂ ਨੇ ਇਹ ਗੱਲ ਸ਼ੁਰੂ ਕੀਤੀ ਵੀ ਕਿਸੇ ਤਰੀਕੇ ਮੁੰਡਿਆਂ ਦੀ ਲੋਹੜੀ ਤਾਂ ਮਨਾਈ ਜਾਂਦੀ ਹੈ, ਧੀਆਂ ਦੀ ਲੋਹੜੀ ਮਨਾਓ।
ਜੀ ਜੀ।
ਤੇ ਬੜੀ ਸਭ ਨੇ ਹੈਰਾਨੀ ਪ੍ਰਗਟਾਈ ਉਸ ਵੇਲੇ ਤੀਹ ਸਾਲ ਪਹਿਲਾਂ, ਤੇ ਪਰ ਉਹਨਾਂ ਨੇ ਮੁੱਲਾਂਪੁਰ ਇਹ ਸ਼ੁਰੂ ਕੀਤੀ।
ਜੀ
ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਜੀ ਪਹਿਲਾਂ ਆਏ, ਬਹੁਤ ਵੱਡਾ ਮਤਲਬ ਧੀਆਂ ਦਾ ਮਾਣ ਸਨਮਾਨ ਇਹਨਾਂ ਨੇ ਬਹੁਤ ਕੀਤਾ ਤੇ ਇਸ ਕਰਕੇ ਉਹ ਲਗਾਤਾਰ ਅੱਜ ਤੱਕ ਉਹ ਲੜੀਵਾਰ ਅਠਾਈਵੀਂ ਅੱਜ ਧੀਆਂ ਦੀ ਲੋਹੜੀ ਮਨਾਈ ਜਾ ਰਹੀ।
ਜੀ। ਅਠਾਈਵੀਂ, ਅਠਾਈ ਸਾਲ।
ਅਠਾਈ ਅਠਾਈ ਤੀਹ ਹੋ ਗਈ ਸ਼ੁਰੂਆਤ ਕੀਤੀ ਨੂੰ, ਪਰ ਮੇਲਾ ਜਿਹੜਾ ਅਠਾਈਵਾਂ ਹੈ।
ਜੀ ਜੀ
ਤੇ ਇੱਥੇ ਬਹੁਤ ਨਾਮਵਰ ਲੋਕ ਨੇ ਜਿਹੜੇ ਆਪਣਾ ਆ ਕੇ ਸਟੇਜ ਨੂੰ ਮਤਲਬ ਚਾਹੇ ਉਹ ਗੀਤਕਾਰ ਹੋਣ, ਚਾਹੇ ਕੋਈ ਢਾਡੀ ਹੋਣ, ਚਾਹੇ ਕੋਈ ਕਵੀਸ਼ਰ ਹੋਣ, ਉਹ ਆ ਕੇ ਇੱਥੇ।
ਜੀ
ਤੇ ਇਹ ਵੀ ਉਰੇ ਮੈਂ ਸਮਝਦਾ ਲਾਈਨਾਂ ਲੱਗੀਆਂ ਹੁੰਦੀਆਂ ਲੋਕਾਂ ਦੀਆਂ ਵੀ ਜਿਹੜੀਆਂ ਨਵ ਜੰਮੀਆਂ ਧੀਆਂ ਏ ਉਹਨਾਂ ਨੂੰ ਸ਼ਗਨ ਦੇਣ ਲਈ ਵੀ ਸਾਡੀ ਡਿਊਟੀ ਲਾਓ, ਕੋਈ ਕਹਿੰਦਾ ਸਾਡੀ ਡਿਊਟੀ ਲਾਓ।
ਜੀ ਜੀ ਜੀ
ਇਹ ਐਡੀ ਵੱਡੀ ਸਟੇਜ ਆ ਤੇ ਇੱਥੇ ਨਾਮਵਰ ਧੀਆਂ ਇੱਥੋਂ ਹੋ ਕੇ ਗਈਆਂ। ਜੇ ਮੈਂ ਗੀਤਕਾਰ ਸਿੰਗਰ ਦੀ ਗੱਲ ਕਰਾਂ ਤੇ ਮੈਨੂੰ ਯਾਦ ਆ ਮੈਂ ਐਂ ਬੈਠਾ ਸੀ ਇੱਕ ਵਾਰ, ਬਹੁਤ ਸਾਲਾਂ ਦੀ ਗੱਲ ਆ, ਇੱਕ ਬੇਟੀ ਆਈ ਤੇ ਉਹਨੇ ਕਿਹਾ ਵੀ ਮੈਂ ਗੁਰਦਾਸਪੁਰ ਤੋਂ ਆਈ ਹਾਂ ਤੇ ਮੈਂ ਪੰਜ ਮਿੰਟ ਸਟੇਜ ਤੇ ਮੈਨੂੰ ਮੌਕਾ ਦਿਓ ਵੀ ਮੈਂ ਦੂਰੋਂ ਆਈ ਹਾਂ, ਦੂਰੋਂ ਜਾਣਾ। ਉਸ ਵੇਲੇ ਕੋਈ ਨਹੀਂ ਜਾਣਦਾ ਸੀ, ਤੇ ਪਰ ਸਟੇਜ ਤੇ ਉਹਨੂੰ ਪੰਜ ਦਸ ਮਿੰਟ ਜਦੋਂ ਮਿਲੇ ਤੇ ਮੈਂ ਉਦੋਂ ਕੁਝ ਮਹੀਨਿਆਂ ਬਾਅਦ ਦੇਖਿਆ ਵੀ ਉਹ ਦੁਨੀਆ ਦੇ ਦੁਨੀਆ ਦੇ ਨਕਸ਼ੇ ਤੇ ਉਹਨਾਂ ਦਾ ਨਾਂ ਹੋ ਗਿਆ।
ਜੀ
ਉਹਦਾ ਉਹਨਾਂ ਦਾ ਨਾਂ ਸੁਨੰਦਾ ਸ਼ਰਮਾ ਬਾਅਦ ਦੇ ਵਿੱਚ ਅੱਜ ਤੁਹਾਨੂੰ ਪਤਾ ਸਭ ਤੋਂ ਜ਼ਿਆਦਾ ਮਸ਼ਹੂਰ ਨੇ, ਇੱਥੋਂ ਉਹਨਾਂ ਦੀ ਸ਼ੁਰੂਆਤ ਹੋਈ।
ਜੀ
ਤੇ ਐਂ ਅਵਨੀਤ ਸਾਡੇ ਹਮੇਸ਼ਾ ਇਹ ਉਹਨਾਂ ਨੂੰ ਮਾਣ ਸਨਮਾਨ ਕਰਦੇ ਰਹੇ। ਫਿਰ ਉਹ ਤੋਂ ਬਾਅਦ ਡੀਐਸਪੀ ਹੋਏ, ਉਦੋਂ ਬਾਅਦ ਐਸਐਸਪੀ ਕਈ ਜ਼ਿਲ੍ਹਿਆਂ ਦੇ ਬਹੁਤ ਕਾਮਯਾਬ ਹੋਏ। ਇਸ ਕਰਕੇ ਉਰੇ ਜਿਹੜਾ ਬੰਦਾ ਦੇ ਮੈਡਲ ਇਹ ਪਾਉਂਦੇ ਆ, ਮੈਡਲ ਤਾਂ ਇੱਕ ਲੱਖ ਕਰੋੜ ਦਾ ਨਹੀਂ ਹੋ ਸਕਦਾ, ਪਰ ਉਹ ਮੈਡਲ ਦਾ ਦੁਨੀਆ 'ਚ ਮੁੱਲ ਆ ਵੀ ਜਿਹਨੂੰ ਉਰੇ ਮੈਡਲ ਮਿਲ ਗਿਆ ਉਹ ਬਹੁਤ ਵੱਡੀ ਸ਼ਖਸੀਅਤ ਆ, ਤੇ ਹਰ ਹਰ ਦੁਨੀਆ 'ਚ ਉਹਦਾ ਇੱਜ਼ਤ ਮਾਨ ਉਹਦਾ ਮੈਂ ਸਮਝਦਾ ਹੁੰਦਾ ਏ।
ਜੀ
ਤੇ ਇਸੇ ਤਰੀਕੇ ਨਾਲ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਇਕੱਲਾ ਇਹ ਨਹੀਂ ਅਸੀਂ ਆ ਕੇ ਬੋਲਦੇ ਹਾਂ ਪੋਲੀਟੀਕਲ ਬੰਦੇ, ਪਰ ਇਹ ਲੋਕ ਨੇ ਜਿਹੜੇ ਅਸਲੀ ਇਹਨਾਂ ਇਹਨਾਂ ਨੇ ਕਿਸੇ ਵੀ ਲਾਲਚ ਤੋਂ, ਲੋਭ ਲਾਲਚ ਤੋਂ ਬਗੈਰ ਇਹ ਸੇਵਾ ਕਰਦੇ ਆ।
ਜੀ ਸਰ, ਇੱਕ ਜ਼ਮਾਨਾ ਸੀ ਜਦੋਂ ਧੀਆਂ ਨੂੰ ਪੱਥਰ ਕਿਹਾ ਜਾਂਦਾ ਸੀ, ਕਹਿੰਦੇ ਸੀਗੇ ਕਿ ਪੱਥਰ ਜੰਮਿਆ ਵਾ, ਤੇ ਹੁਣ ਧੀਆਂ ਦੀ ਲੋਹੜੀ ਪਾਈ ਜਾਂਦੀ ਆ, ਲੋਹੜੀ ਮਨਾਈ ਜਾਂਦੀ ਆ। ਇੱਕ ਪਿਓ ਮਾਣ ਮਹਿਸੂਸ ਕਰਦਾ ਕਿ ਮੈਂ ਧੀ ਦਾ ਮੁੰਡਾ ਵਾਂ, ਮੇਰੀ ਧੀ ਸਿੰਗਰ ਆ ਜਾਂ ਮੇਰੀ ਧੀ ਪਾਇਲਟ ਆ, ਇੱਦਾਂ ਦੀਆਂ ਗੱਲਾਂ ਹੁੰਦੀਆਂ।
ਦੇਖੋ ਇਹ ਇਹ ਬਈ ਸੱਚ ਹੁੰਦਾ ਮੂਹਰੇ ਹੀ ਹੋਇਆ ਏ। ਮੈਂ ਵੀ ਮੇਰਾ ਚਾਹੇ ਪਚੱਤਰ ਦਾ ਬਰਥ ਆ, ਪਰ ਮੈਂ ਇਹ ਆਪਣੇ ਮੂਹਰੇ ਹੀ ਇਹ ਗੱਲਾਂ, ਉਦੋਂ ਪਹਿਲਾਂ ਤਾਂ ਬਹੁਤ ਕੁਝ ਸੀਗਾ, ਪਰ ਆਪਣੇ ਮੂਹਰੇ ਹੀ ਚੇਂਜ ਹੁੰਦਾ ਵੀ ਦੇਖਿਆ।
ਹੂੰ ਜੀ ਹੂੰ
ਅੱਜ ਵੀ ਲੋਕ ਹੈਗੇ ਆ, ਮੈਂ ਨਹੀਂ ਇਹ ਕਹਿੰਦਾ ਵੀ ਨਹੀਂ ਗੇ, ਪਰ ਮੈਂ ਮੂਹਰੇ ਚੇਂਜ ਹੁੰਦਾ ਦੇਖਿਆ। ਅੱਜ ਲੋਕ ਚਾਹੇ ਕਿਸੇ ਸਮਾਜ 'ਚ ਹੋਣ, ਵੀ ਜੇ ਇਹ ਨਹੀਂਗਾ ਕਿਸੇ ਦੇ ਪਹਿਲੀ ਬੇਟੀ ਹੋ ਗਈ, ਅਗਲਾ ਕਹਿੰਦਾ ਸੀ ਜੀ ਇੱਕ ਬੱਚਾ ਮੁੰਡਾ ਜ਼ਰੂਰ। ਹੁਣ ਬਹੁਤ ਮੈਂ ਦੇਖਦਾ ਅੱਜ ਨੌਜਵਾਨ ਪੜ੍ਹੇ ਲਿਖੇ ਬੱਚੇ, ਜੇ ਪਹਿਲਾ ਬੱਚਾ ਬੇਟੀ ਆ ਤਾਂ ਬੇਟੀ ਆ, ਤੇ ਕਿਸੇ ਨੂੰ ਇਹ ਨਹੀਂਗਾ ਵੀ ਬੇਟੀ ਬੇਟੀ, ਮੈਂ ਨਹੀਂ ਬੇਟਿਆਂ ਨੂੰ ਕਹਿੰਦਾ ਕੋਈ ਕਮੀ ਆ, ਪਰ ਬੇਟੀ ਜਿੰਨਾ ਮਾਂ ਬਾਪ ਦਾ ਉਹ ਦਰਦ ਦੁੱਖ ਸੁੱਖ ਚ ਉਹ ਉਹ ਸਮਝਦੀ ਆ, ਜਿੰਨੀ ਅਟੈਚਮੈਂਟ ਮੇਰੀ ਵੀ ਇੱਕ ਮੇਰੀ ਇੱਕ ਆਪ ਸਿਸਟਰ ਆ, ਤੇ ਚਾਹੇ ਮਦਰ ਹੋਵੇ, ਚਾਹੇ ਮਾਂ ਦੇ ਰੂਪ 'ਚ ਹੋਵੇ, ਚਾਹੇ ਵਾਈਫ ਦੇ ਰੂਪ 'ਚ ਹੋਵੇ, ਹੈ ਤਾਂ ਹੈ ਤਾਂ ਨਾਰੀ ਨਾ, ਇੱਕ ਇੱਕ ਔਰਤ ਆ ਨਾ।
ਜੀ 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 ਹੂੰ ਜੀ
ਤੇ ਇਸ ਕਰਕੇ ਜੋ ਮੈਂ ਸਮਝਦਾ ਉਹ ਦਿੰਦੀਆਂ, ਉਹ ਆਪਣੇ ਵੱਲੋਂ ਦੇ ਸਮਾਜ ਨੂੰ ਜਾਂ ਤੁਹਾਡੇ ਪਰਿਵਾਰ ਨੂੰ ਦਿੰਦੇ ਆ, ਤੇ ਮੈਂ ਨਹੀਂ ਸਮਝਦਾ ਕੋਈ ਹੋਰ ਦੇ ਸਕਦਾ।
ਜੀ
ਐਵੇਂ ਆਪਾਂ ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਈਏ, ਪਰ ਜਦੋਂ ਵੀ ਇਨਸਾਨ ਚਾਹੇ ਬੰਦਾ ਏ, ਮਨੋ ਪੁਰਖ ਮੈਨ, ਜਦੋਂ ਵੀ ਉਹਦੇ ਸੱਟ ਵੱਜਦੀ ਆ, ਉਹ ਡਿੱਗਦਾ ਏ, ਤਾਂ ਉਹਨੂੰ ਔਰਤ ਹੀ ਸੰਭਾਲਦੀ ਆ, ਉਹੀ ਮੋਢਾ ਦਿੰਦੀ ਆ ਤੇ ਦੁਬਾਰਾ ਖੜਾ ਕਰਦੀ ਆ।
ਜੀ ਸਰ, ਇੱਕ ਪਾਸੇ ਧੀਆਂ ਨੂੰ ਸਨਮਾਨਿਤ ਕੀਤਾ ਜਾਂਦਾ, ਬਹੁਤ ਚੰਗੀ ਗੱਲ ਆ, ਦੂਜੇ ਪਾਸੇ ਕਈ ਧੀਆਂ ਦੇ ਮਾਪੇ ਨੇ ਜਿਹੜੇ ਇਨਸਾਫ ਲਈ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ। ਰੀਸੈਂਟਲੀ ਜਿਹੜਾ ਬੀਤੇ ਦਿਨੀ ਕੇਸ ਤੁਹਾਨੂੰ ਵੀ ਪਤਾ ਸਾਹਮਣੇ ਆਇਆ, ਚਾਰ ਸਾਲ ਦੀ ਬੱਚੀ ਦਾ ਰੇਪ ਹੁੰਦਾ, ਉਸ ਤੋਂ ਬਾਅਦ ਚ ਉਸ ਦਾ ਕਤਲ ਕਰ ਦਿੱਤਾ ਜਾਂਦਾ।
ਤੁਸੀਂ ਕਹੋਗੇ ਇਹ ਕੇਸ ਤਾਂ ਹੈ ਹੀ ਹੈ, ਬਹੁਤ ਐਦੂੰ ਵੱਡਾ ਕੋਈ ਗੱਲ ਹੋ ਨਹੀਂ ਸਕਦੀ।
ਜੀ
ਮੀਡੀਆ 'ਚ ਸਾਰੇ ਆਪਾਂ ਰੋਜ਼ ਦੇਖ ਰਹੇ ਹਾਂ, ਉਹ ਜਲਦੀ ਜਲਦੀ ਫੜਿਆ ਜਾਊ। ਪਰ ਇਸ ਵਾਰ ਇਹ ਜ਼ਰੂਰ ਹੋਇਆ ਵੀ ਨਵਾਂ ਜਿਹੜਾ ਕਾਨੂੰਨ ਬਣਿਆ, ਨਵੇਂ C R P C I P C ਕਾਨੂੰਨ ਬਣੇ ਆ, ਜਿਹਦੇ ਵਿੱਚ ਇਹ ਫੈਸਲਾ ਕੀਤਾ ਪਾਰਲੀਮੈਂਟ 'ਚ ਵੀ ਜਿਹੜੀ ਵੀ ਨਾਬਾਲਗ ਬੱਚੀ ਆ ਉਹਦੇ ਨਾਲ, ਚਲੋ ਕਾਨੂੰਨ ਦਾ ਡਰ ਵੀ ਤਾਂ ਚਾਹੀਦਾ ਨਾ, ਇਹ ਨਹੀਂ ਹੈ ਵੀ ਹੋ ਗਿਆ ਤਾਂ ਹੁਣ ਉਹਦਾ ਤਾਂ ਉਹਨੂੰ ਤਾਂ ਸਜ਼ਾ ਮਿਲਣੀ ਮਿਲਣੀ ਆ, ਪਰ ਕਿਸੇ ਦੀ ਹਿੰਮਤ ਨਾ ਪਏ, ਕਾਨੂੰਨ ਇਸ ਕਰਕੇ ਹੁੰਦਾ। ਤੇ ਇਹ ਕਾਨੂੰਨ ਬਣਾਇਆ ਗਿਆ, ਉਹ 'ਚ ਅੱਗੇ ਬੇਲ ਹੋ ਜਾਣੀ, ਸਜ਼ਾ ਘੱਟ। ਹੁਣ ਸਿੱਧਾ ਇਹ ਆ ਵੀ ਜੇ ਨਾਬਾਲਿਗ ਬੇਟੀ ਨਾਲ ਕੋਈ ਐਸੀ ਗੱਲ ਹੁੰਦੀ ਆ ਤਾਂ ਉਹਦੀ ਸਜ਼ਾ ਸਿੱਧੀ ਫਾਂਸੀ ਆ। ਤੇ ਐਡਾ ਵੱਡਾ ਕਾਨੂੰਨ ਹੁਣ ਇਹ ਪਿੱਛੇ ਦਸੰਬਰ ਦੇ ਵਿੱਚ ਇਹ ਸੈਸ਼ਨ 'ਚ ਪਾਸ ਹੋਇਆ ਏ। ਤੇ ਪਰ ਜਿੱਥੇ ਤੱਕ ਤੁਸੀਂ ਆ ਲੁਧਿਆਣੇ ਦੀ ਗੱਲ ਕਰਦੇ ਹੋ, ਇਹ ਸਾਡੇ ਲਈ ਸਾਰਿਆਂ ਲਈ ਇੱਕ ਬਹੁਤ ਹੀ ਸ਼ਰਮ ਵਾਲੀ ਗੱਲ ਵੀ ਆ, ਅਫਸੋਸ ਵਾਲੀ ਗੱਲ ਵੀ ਆ। ਤੇ ਇਹੋ ਜਿਹੀਆਂ ਘਿਨਾਉਣੀਆਂ ਜਿਹੜੀਆਂ ਕੰਮ ਨੇ ਉਹਨੂੰ ਇੱਕੋ ਹੀ ਚੀਜ਼ ਆ, ਠੀਕ ਆ, ਬਾਕੀ ਆਪਾਂ ਸਮਝਾਉਂਦੇ ਆ, ਸਭ ਕੁਝ ਪਰਿਵਾਰਾਂ 'ਚ ਗੱਲਾਂ ਕਰਦੇ ਆ, ਪਰ ਇਹ ਜ਼ਿਆਦਾ ਜਿਹੜੇ ਫੈਮਿਲੀ ਦੇ ਹਿੱਸਾ ਹੁੰਦੇ ਆ ਲੋਕ, ਜਿੰਨੀਆਂ ਵੀ ਪ੍ਰੋਬਲਮਸ ਜ਼ਿਆਦਾ ਆਉਂਦੀਆਂ ਉਹ ਵਿਦਇਨ ਫੈਮਿਲੀ ਦੇ ਲੋਕ ਹੀ ਹੁੰਦੇ ਆ ਜਿਹੜੇ ਜਾਣ ਪਛਾਣ ਦੇ ਹੁੰਦੇ ਆ, ਇਹ ਚੀਜ਼ਾਂ ਕਰਦੇ ਆ, ਬਾਹਰੋਂ ਘੱਟ ਕਰਦੇ ਆ। ਤੇ ਇਸ ਕਰਕੇ ਇਹ ਘਿਨਾਉਣਾ ਹਰਕਤ ਜਿਹਨੇ ਕੀਤੀ ਆ, ਇਹ ਬਹੁਤ ਜਲਦੀ ਮੇਰੀ ਗੱਲ ਹੁੰਦੀ ਰਹਿੰਦੀ ਆ ਤੇ ਬਹੁਤ ਉਹਦੇ ਤੇ ਪਾਰਟੀਆਂ ਲੱਗੀਆਂ ਹੋਈਆਂ, ਉਹ ਬੜੀ ਜਲਦੀ ਸਲਾਖਾਂ ਪਿੱਛੇ ਹੋਊਗਾ, ਪਰ ਬਹੁਤ ਸਿਰ ਝੁਕਦਾ ਏ ਇਹ ਜਿਹੜੀ ਜਿਹੜੀ ਗੱਲ ਸਾਡੇ ਲੁਧਿਆਣੇ 'ਚ ਹੋਈ ਹੈ।
ਜੀ ਸਰ, ਇੱਕ ਮੈਸੇਜ ਕੀ ਦੇਣਾ ਚਾਹੋਗੇ ਲਾਸਟ ਲੋਹੜੀ ਤੇ?
ਦੇਖੋ, ਅੱਜ ਮੈਂ ਸਮਝਦਾ ਮੈਨੂੰ ਹਰ ਸਾਲ ਇੱਥੇ ਮੌਕਾ ਮਿਲਦਾ ਆਉਣ ਦਾ, ਤੇ ਮੈਂ ਤਾਂ ਇੰਨਾ ਕਹਿਣਾ ਬਈ ਇਸੇ ਤਰੀਕੇ ਨਾਲ ਜਿਵੇਂ ਜੱਸੋਵਾਲ ਸਾਹਿਬ ਦੇ ਮੇਲੇ ਤੇ ਧੀਆਂ ਨੂੰ ਐਨ ਫੁੱਲਾਂ ਵਾਂਗੂ ਉਹਨਾਂ ਨੂੰ ਮਾਣ ਸਨਮਾਨ ਦਿੱਤਾ ਜਾਂਦਾ, ਤੇ ਹਰ ਆਪਣੀ ਬੇਟੀ ਨੂੰ ਘਰ 'ਚ ਵੀ ਚਾਹੇ ਕਿਤੇ ਵੀ ਆ, ਉਹਨੂੰ ਜਿੰਨਾ ਮੈਂ ਸਮਝਦਾ ਉਹ ਤੋਂ ਪਿਆਰ ਦੇ ਸਕਦੇ ਹੋ, ਜਿੰਨਾ ਪਿਆਰ ਉਹ ਤੋਂ ਲੈ ਸਕਦੇ ਹੋ, ਉਹ ਥੋੜ੍ਹਾ ਏ। ਇਸ ਕਰਕੇ ਕਿਉਂਕਿ ਸਭ ਕੁਝ ਸਾਂਭਣ ਵਾਲੀ, ਜਨਨ ਨਾਲ ਜੰਮਣ ਵਾਲੀ, ਸਭ ਕੁਝ ਕਰਨ ਵਾਲੀ ਇਹ ਨਾਰੀ ਆ। ਇਸ ਕਰਕੇ ਅੱਜ ਬਹੁਤ ਲੋਕ ਅੱਗੇ ਗੱਲਾਂ ਹੋਰ ਸੀ, ਹੁਣ ਲੋਕ ਬਹੁਤ ਕੁਝ ਸਮਝ ਗਏ ਨੇ। ਹੁਣ ਹੁਣ ਇਹ ਮਾਣ ਸਨਮਾਨ, ਇੱਜ਼ਤ। ਤੇ ਦੂਜੀ ਗੱਲ ਆ, ਇੱਕ ਹੋਰ ਮੈਂ ਕਹਿਣਾ ਜ਼ਰੂਰ ਚਾਹੂੰਗਾ, ਜਿਹੜਾ ਤੁਸੀਂ ਮੈਸੇਜ ਵੀ ਨਾਰੀ ਜਿਹੜੀ ਸਾਡੀ ਕੋਈ ਵੀ ਭੈਣ, ਕੋਈ ਬੱਚੀ, ਉਹ ਆਪਣੇ ਆਪ ਨੂੰ ਠੀਕ ਆ ਇੱਜ਼ਤ ਉਹਦਾ ਦੇਣਾ ਕੰਮ ਆ, ਪਰ ਜੇ ਉਹਦੇ ਨਾਲ ਕੋਈ ਵੀ ਮੈਂ ਸਮਝਦਾ ਕਿਸੇ ਵੀ ਲੈਵਲ ਤੇ ਜੇ ਉਹਨੂੰ ਲੱਗਦਾ ਮੇਰੇ ਨਾਲ ਇਨਸਾਫ ਨਹੀਂ ਹੋ ਰਿਹਾ ਜਾਂ ਮੇਰੇ ਨਾਲ ਮੇਰੇ ਨਾਲ ਧੱਕਾ ਕੀਤਾ ਜਾ ਰਿਹਾ, ਬਿਲਕੁਲ ਨਹੀਂ ਸਹਿਣਾ ਚਾਹੀਦਾ। ਕੋਈ ਫਰਕ ਨਹੀਂਗਾ, ਕੋਈ ਐਵੇਂ ਕਹੇ ਜੀ ਨੇ ਤੇ ਤੂੰ ਧੀ ਆ ਜੀ ਐ ਹੋ ਜੂ, ਕੋਈ ਫਰਕ ਨਹੀਂਗਾ। ਕਿਸੇ ਚੀਜ਼ 'ਚ ਨਾ ਕਮਾਈ 'ਚ ਨਾ ਕੰਮ ਕਰਨ 'ਚ ਕਿਸੇ ਤੋਂ ਘੱਟ ਨਹੀਂ ਗਿਆ। ਇਸ ਕਰਕੇ ਕਿਸੇ ਤੋਂ ਵੀ ਠੀਕ ਆ ਇੱਜ਼ਤ ਮੈਂ ਦੁਬਾਰਾ ਕਹਿਣਾ ਦੇਣੀ ਆ, ਵੱਧ ਮਾਨ ਸਨਮਾਨ ਦੇਣਾ ਹੈ ਸਭ ਦਾ, ਪਰ ਕਿਸੇ ਤੋਂ ਵੀ ਮਾੜਾ ਸ਼ਬਦ, ਕਿਸੇ ਤੋਂ ਵੀ ਦਬਣ ਦੀ ਜਿਹੜੀ ਆ ਉਹ ਬਿਲਕੁਲ ਲੋੜ ਨਹੀਂ ਗੀ। ਇਹ ਜ਼ਮਾਨਾ ਤੁਹਾਡਾ ਏ।